ਰੇਲਵੇ ਬ੍ਰਿਜ ਕਾਰਨ ਵੇਖ ਸਕਦੇ ਹੋ ਨਵੀਂ ਤਹਿਸੀਲ ਕੰਪਲੈਕਸ ਦੇ ਸਾਹਮਣੇ ਕਿੰਨੇ ਜਾਮ ਜਿਹੜੇ ਆ ਉਹ ਲੱਗ ਰਹੇ ਨੇ, ਔਰ ਜਾਮ ਜੋ ਹੈ ਦੀਨਾਨਗਰ ਚੋਂ ਕਦੋਂ ਹਟਣਗੇ? ਨਵੀਂ ਤਹਿਸੀਲ ਦੇ ਸਾਹਮਣੇ ਇੱਕ ਦੋ ਗੱਡੀਆਂ ਜਿਹੜੀਆਂ ਉਹ ਲੱਗ ਜਾਂਦੀਆਂ ਨੇ, ਉਹ ਪਾਰਕਿੰਗ ਹੋ ਜਾਂਦੀ ਆ ਕਿ ਲੋਕ ਜਿਹੜੇ ਆ ਉਹ ਤਹਿਸੀਲ ਕੰਪਲੈਕਸ ਦੇ ਅੰਦਰ ਆਪਣੀਆਂ ਰਜਿਸਟਰੀਆਂ ਕਰਾਉਣ ਜਾਂ ਨਿੱਜੀ ਕੰਮ ਕਰਾਉਣ ਵਾਸਤੇ ਆਉਂਦੇ ਨੇ, ਤਾਂ ਫਿਰ ਆ ਕੇ ਪਰੇਸ਼ਾਨੀਆਂ ਕਿੱਥੋਂ ਖੜੀਆਂ ਹੁੰਦੀਆਂ ਨੇ ਕਿ ਸਾਰੇ ਦੀਨਾਨਗਰ ਦੀ ਜੋ ਚਾਲੀਆਂ ਪਿੰਡਾਂ ਦੀ ਆਵਾਜਾਈ ਹੈ ਉਹ ਸਾਰੀ ਹੀ ਇੱਥੋਂ ਦੀ ਨਿਕਲਦੀ ਆ, ਔਰ ਜੋ ਪੁਲ ਹੈ ਉਹ ਕਦੋਂ ਬਣੇਗਾ ਕੋਈ ਫਰਕ ਨਹੀਂ ਪੈ ਰਿਹਾ ਕਿਸੇ ਸਰਕਾਰ ਨੂੰ। ਹਜ਼ਾਰਾਂ ਹੀ ਖਬਰਾਂ ਚੱਲਦੀਆਂ ਨੇ ਕਿ ਪੁਲ ਦੀ ਜਿਹੜੀ ਪਰੇਸ਼ਾਨੀ ਹੈ ਉਹ ਲੋਕਾਂ ਨੂੰ ਬਹੁਤ ਜ਼ਿਆਦਾ ਏ। ਔਰ ਵੇਖ ਸਕਦੇ ਹੋ ਕਿ ਵੱਖ-ਵੱਖ ਜਗ੍ਹਾ ਤੋਂ ਲੋਕ ਜਦੋਂ ਲੰਘਦੇ ਨੇ, ਇੱਥੇ ਆਉਂਦੇ ਨੇ, ਤਾਂ ਪਰੇਸ਼ਾਨੀ ਜਿਹੜੀ ਆ ਉਹ ਖੜੀ ਹੁੰਦੀ ਆ। ਔਰ ਦੀਨਾਨਗਰ ਤਹਿਸੀਲ ਕੰਪਲੈਕਸ ਦੇ ਅੱਗੇ, ਦੀਨਾਨਗਰ ਤਹਿਸੀਲ ਕੰਪਲੈਕਸ ਦੇ ਅੱਗੇ ਖੜੇ ਆ, ਔਰ ਜਾਮ ਜਿਹੜੇ ਆ ਲੰਬੇ ਲੰਬੇ ਜਾਮ ਲੱਗਣ ਦਾ ਕਾਰਨ ਇਹ ਆ ਕਿ ਜੋ ਰੇਲਵੇ ਦਾ ਪੁਲ ਹੈ ਉਹ ਬਣ ਕੇ ਨਹੀਂ ਆ ਰਿਹਾ। ਮੰਤਰੀ ਸਾਹਿਬ ਆਏ ਸਨ ਲਾਲਚੰਦ ਕਟਾਰੂਚੱਕ ਜੀ, ਔਰ ਉਹਨਾਂ ਨੇ ਆ ਕੇ ਦੋ ਮਹੀਨੇ ਦਾ ਆਸ਼ਵਾਸਨ ਦੇ ਦਿੱਤਾ ਕਿ ਦੋ ਮਹੀਨੇ ਦੇ ਵਿੱਚ ਵਿੱਚ ਬਣ ਜਾਵੇਗਾ, ਔਰ ਫੇਰ ਕਿਤੇ ਫੇਰ ਲੋਕਾਂ ਦਾ ਰਾਹ ਜਿਹੜਾ ਉਹ ਸੁਖਾਲਾ ਹੋਵੇਗਾ। ਔਰ ਵੇਖ ਸਕਦੇ ਹੋ ਕਿ ਕਿੰਨੇ ਕਨਵੈਂਸ ਜਿਹੜੇ ਆ ਖੱਜਲ ਖੁਆਰੀ ਹੋ ਰਹੀ ਆ ਸਿਰਫ ਇਹਨਾਂ ਦੋ ਕਾਰਾਂ ਕਰਕੇ, ਸਿਰਫ ਇਹਨਾਂ ਦੋ ਕਾਰਾਂ ਕਰਕੇ। ਆ ਦੋ ਗੱਡੀਆਂ ਕੰਪਲੈਕਸ ਦੀ ਕੰਧ ਦੇ ਨਾਲ ਲੱਗੀਆਂ ਨੇ ਔਰ ਬਾਹਰ ਲੱਗੀਆਂ ਨੇ। ਜੇ ਗੱਲ ਕਰੀਏ ਤਾਂ ਅੰਦਰ ਜਿਹੜੀ ਪਾਰਕਿੰਗ ਹੈ, ਜੋ ਕੰਪਲੈਕਸ ਦੇ ਅੰਦਰ ਪਾਰਕਿੰਗ ਹੈ, ਉਹਦੀ ਪ੍ਰੋਪਰ ਜਿਹੜੀ ਹੈ ਉਹ ਤਰਤੀਬ ਨਹੀਂ ਕੀਤੀ ਗਈ, ਕੋਈ ਉਸ ਨੂੰ ਪ੍ਰੋਪਰ ਜਿਹੜਾ ਸਹੀ ਨਹੀਂ ਕੀਤਾ ਗਿਆ ਕਿ ਕਿਸ ਤਰੀਕੇ ਨਾਲ ਪਾਰਕਿੰਗ ਬਣਾਉਣੀ ਹੈ। ਔਰ ਵੇਖ ਸਕਦੇ ਹੋ ਕਿ ਆਹ ਜਾਮ ਜਿਹੜੇ ਆ, ਇਹ ਲੰਬੇ ਲੰਬੇ ਜਾਮ ਜਿਹੜੇ ਆ ਉਹ ਲੱਗ ਰਹੇ ਨੇ। ਇਹ ਕਾਰ ਕਾਸ ਤੋਂ ਖੜੀ ਆ, ਕਿਉਂ ਖੜੀ ਆ ਇਹਦੇ ਬਾਰੇ? ਹਾਂ ਭਰਾ ਜੀ ਕੱਢੋ ਅੱਗੇ। ਇਹ ਵੇਖ ਸਕਦੇ ਹੋ ਲੰਬੇ ਲੰਬੇ ਜਾਮ ਜਿਹੜੇ ਆ ਇਹ ਦੀਨਾਨਗਰ ਦੇ ਵਿੱਚ ਜੋ ਫਲਾਈਓਵਰ ਬਣ ਰਿਹਾ ਉਸ ਕਰਕੇ ਪਰੇਸ਼ਾਨੀ ਜਿਹੜੀ ਆ ਕਿ ਨਵੀਂ ਤਹਿਸੀਲ ਕੰਪਲੈਕਸ ਵਾਲਾ ਜਿਹੜਾ ਰੋਡ ਹੈ ਉਸ ਦੇ ਉੱਤੇ ਜਾਮ ਲੱਗ ਰਹੇ ਨੇ। ਔਰ ਜਾਮ ਲੱਗਣ ਦਾ ਕਾਰਨ ਇਹੀ ਆ ਕਿ ਜੋ ਪੁਲ ਹੈ ਉਹ ਨਹੀਂ ਬਣਿਆ। ਜੇ ਫਲਾਈਓਵਰ ਬਣ ਜਾਵੇ ਤਾਂ ਲੋਕਾਂ ਵਾਸਤੇ ਰਾਹ ਸੁਖਾਲਾ ਹੋ ਜਾਵੇ। ਔਰ ਵੇਖ ਸਕਦੇ ਹੋ ਕਿ ਕਿੰਨੇ ਕਨਵੈਂਸ ਜਿਹੜੇ ਅੱਜ ਖੱਜਲ ਖੁਆਰੀ ਹੋ ਰਹੀ ਆ। ਬਹੁਤ ਸਾਰੇ ਲੋਕ ਇੱਥੋਂ ਦੀ ਨਿਕਲਦੇ ਨੇ। ਦੀਨਾਨਗਰ ਦੀ ਗੱਲ ਕਰੀਏ ਤਾਂ ਚਾਲੀਆਂ ਪਿੰਡਾਂ ਦੇ ਲੋਕ ਇੱਧਰ ਦੀ ਗੁਜ਼ਰਦੇ ਨੇ। ਜੇ ਹੁਣ ਇਮੀਡੀਏਟਲੀ ਐਮਰਜੈਂਸੀ ਵਿੱਚ ਕੋਈ ਐਂਬੂਲੈਂਸ ਆ ਜਾਵੇ ਤਾਂ ਐਂਬੂਲੈਂਸ ਦਾ ਰਸਤਾ ਕਿਹੜਾ ਰਹੇਗਾ? ਇਹ ਐਂਬੂਲੈਂਸਾਂ ਵੀ ਇੱਥੇ ਖੱਜਲ ਹੋਣਗੀਆਂ। ਔਰ ਕਦੋਂ ਪੁਲ ਬਣੇਗਾ, ਕਦੋਂ ਲੋਕਾਂ ਦਾ ਰਾਹ ਸੁਖਾਲਾ ਹੋਵੇਗਾ? ਔਰ ਜੇ ਗੱਲ ਕਰੀਏ ਕਿ ਇਹ ਇਹ ਵੇਖ ਸਕਦੇ ਹੋ ਗੱਡੀਆਂ ਜਿਹੜੀਆਂ, ਇਹ ਕਿੰਨੀਆਂ ਕਿੰਨੀਆਂ ਗੱਡੀਆਂ ਜਿਹੜੀਆਂ ਉਹ ਲਗਾਤਾਰ ਇਸੇ ਪਰੇਸ਼ਾਨੀ ਦੇ ਵਿੱਚੋਂ ਨਿਕਲਦੀਆਂ ਨਜ਼ਰ ਆ ਰਹੀਆਂ ਨੇ। ਔਰ ਨਵੀਂ ਤਹਿਸੀਲ ਕੰਪਲੈਕਸ ਦੇ ਬਾਹਰ ਜੋ ਕਾਰਾਂ ਖੜੀਆਂ ਨੇ ਉਹਨਾਂ ਨੇ ਇਹ ਪਰੇਸ਼ਾਨੀ ਜਿਹੜੀ ਹੈ ਖੜੀ ਕੀਤੀ ਹੈ।
ਔਰ ਲੋਕਾਂ ਨੂੰ ਬੇਨਤੀ ਕਰ ਦਈਏ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਇਹ ਜੋ ਥੋੜਾ ਸਮਾਂ ਹੈ, ਜੇ ਦੋ ਮਹੀਨੇ ਦਾ ਸਮਾਂ ਦਿੱਤਾ ਮੰਤਰੀ ਸਾਹਿਬ ਨੇ, ਤੇ ਦੋ ਮਹੀਨੇ ਤੱਕ ਗੱਡੀਆਂ ਜਿਹੜੀਆਂ ਬਾਹਰ ਸੜਕ ਤੇ ਪਾਰਕ ਨਾ ਕੀਤੀਆਂ ਜਾਣ, ਤਾਂ ਜੋ ਇੱਥੇ ਜਾਮ ਨਾ ਲੱਗਣ। ਹਰ ਇਨਸਾਨ ਨੂੰ ਕਿਤੇ ਮਜਬੂਰੀ ਆ, ਹਰ ਇਨਸਾਨ ਨੂੰ ਕੋਈ ਨਾ ਕੋਈ ਜਲਦੀ ਹੋ ਸਕਦੀ ਆ, ਲੇਕਿਨ ਜੇ ਗੱਡੀਆਂ ਇਦਾਂ ਪਾਰਕ ਹੁੰਦੀਆਂ ਰਹੀਆਂ ਤਾਂ ਪਰੇਸ਼ਾਨੀ ਹਰ ਰੋਜ਼ ਰਹੇਗੀ। ਔਰ ਦੱਸ ਦਈਏ ਕਿ ਜਿੰਨੇ ਵੀ ਜਿੰਨੀਆਂ ਵੀ ਇਹ ਦੋ ਗੱਡੀਆਂ ਦੋ ਗੱਡੀਆਂ ਆਪਾਂ ਬਾਰ-ਬਾਰ ਵਿਖਾ ਰਹੇ ਆ ਕਿ ਇਹ ਦੋ ਗੱਡੀਆਂ ਜੋ ਦੀਵਾਰ ਦੇ ਨਾਲ ਲੱਗੀਆਂ ਨੇ, ਇਹਨਾਂ ਦੀ ਵਜ੍ਹਾ ਨਾਲ ਜਾਮ ਲੱਗੇ ਹੋਏ ਆ। ਔਰ ਇਹਨਾਂ ਭਰਾਵਾਂ ਨੂੰ ਬੇਨਤੀ ਕਰ ਦਈਏ ਕਿ ਗੱਡੀ ਜਿਹੜੀ ਆ ਅੰਦਰ ਪਾਰਕਿੰਗ ਕੀਤੀ ਜਾਵੇ ਔਰ ਇੱਥੋਂ ਗੱਡੀਆਂ ਹਟਾਈਆਂ ਜਾਣ, ਤਾਂ ਜੋ ਲੋਕਾਂ ਦੀ ਪਰੇਸ਼ਾਨੀ ਜਿਹੜੀ ਆ ਉਹ ਹਟ ਸਕੇ। ਔਰ ਪੁਲ ਜਿਹੜਾ, ਫਿਰ ਸਰਕਾਰ ਨੂੰ ਬੇਨਤੀ ਕਰ ਦਈਏ ਕਿ ਪੁਲ ਜਿਹੜਾ ਉਹ ਜਲਦੀ ਤੋਂ ਜਲਦੀ ਬਣਾਇਆ ਜਾਵੇ, ਤਾਂ ਜੋ ਲੋਕਾਂ ਦੀ ਪਰੇਸ਼ਾਨੀ ਜਿਹੜੀ ਆ ਉਹ ਮੁੱਕ ਸਕੇ। ਇਹ ਤਸਵੀਰਾਂ ਤੁਹਾਨੂੰ ਦੀਨਾਨਗਰ ਦੀਆਂ ਔਰ ਕੋਲੀਆਂ ਮੋੜ ਦੀਆਂ ਵਿਖਾ ਰਿਹਾ। ਨਵੇਂ ਤਹਿਸੀਲ ਕੰਪਲੈਕਸ ਦੇ ਕੋਲ ਸਿਰਫ ਇਹ ਦੋ ਤਿੰਨ ਕਾਰਾਂ ਜੋ ਬਾਹਰ ਲੱਗ ਜਾਂਦੀਆਂ ਨੇ, ਇਸ ਦੀ ਵਜ੍ਹਾ ਨਾਲ ਇਹ ਪਰੇਸ਼ਾਨੀ ਖੜੀ ਹੁੰਦੀ ਆ। ਔਰ ਜੇ ਕਾਰਾਂ ਹਟ ਜਾਂਦੀਆਂ ਤਾਂ ਰਸਤਾ ਸਾਫ਼ ਰਹੇਗਾ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।